ਰਹੇ ਸਾਂ ਤੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰ ਰਹੇ ਸਾਂ ਕਿ ਹੇ ਸੱਚੇ ਪਾਤਸ਼ਾਹ, ਜਾਂ ਸਾਨੂੰ ਪਾਣੀ ਮਿਲ ਜਾਵੇ ਜਾਂ ਮੌਤ। ਹੁਣ ਨਾ ਤਾਂ ਅਸੀਂ ਆਪਣੇ ਭੈਣ ਭਰਾਵਾਂ ਨੂੰ ਤੇ ਨਾ ਹੀ ਮਾਤਾ ਪਿਤਾ ਨੂੰ ਯਾਦ ਕਰਦੇ ਤੇ ਨਾ ਹੀ ਸਪੇਨ ਜਾਣ ਬਾਰੇ ਸੋਚਦੇ ਸੀ। ਹੁਣ ਤਾਂ ਅਸੀਂ ਸੱਚੇ ਪਾਤਸ਼ਾਹ ਨੂੰ ਕਹਿ ਰਹੇ ਸੀ ਕਿ ਤੁਸੀਂ ਰੱਖਣਹਾਰ ਹੋ, ਤੁਸੀਂ ਬਖਸ਼ਣਹਾਰ ਹੋ, ਤੁਹਾਡੇ ਘਰ ਵਿੱਚ ਕਿਸੇ ਚੀਜ਼ ਦਾ ਘਾਟਾ ਨਹੀਂ। ਹੇ ਸੱਚੇ ਪਾਤਸ਼ਾਹ, ਤੁਸੀਂ ਵੱਡੇ ਵੱਡੇ ਠੱਗ ਤਾਰ ਦਿੱਤੇ, ਸੱਜਣ ਠੱਗ ਵਰਗੇ ਤੇ ਵੇਸਵਾਵਾਂ ਤਾਰ ਦਿੱਤੀਆਂ ਗਣਕਾ ਵਰਗੀਆਂ। ਹੇ ਸੱਚੇ ਪਾਤਸ਼ਾਹ, ਸਾਨੂੰ ਪਾਪੀਆਂ ਨੂੰ ਵੀ ਇੱਕ ਵਾਰ ਬਚਾ ਲਓ। ਅਸੀਂ ਹੋਰ ਕੁਝ ਨਹੀਂ ਮੰਗਦੇ, ਬਸ ਸਾਨੂੰ ਇੱਕ ਵਾਰ ਪਾਣੀ ਰੱਜ ਕੇ ਮਿਲ ਜਾਵੇ, ਫਿਰ ਭਾਵੇਂ ਸਾਡੀ ਮੌਤ ਹੋ ਜਾਵੇ। ਹੇ ਵਾਹਿਗੁਰੂ, ਜਾਂ ਸਾਨੂੰ ਇਸ ਦੇਸ਼ ਵਿੱਚ ਭਾਵੇਂ ਸਾਰੀ ਉਮਰ ਲਈ ਜੇਲ੍ਹ ਹੋ ਜਾਵੇ, ਸਾਨੂੰ ਸਿਰਫ ਪਾਣੀ ਮਿਲੀ ਜਾਵੇ। ਅਸੀਂ ਸਾਰੀ ਉਮਰ ਸੇਵਾ ਸਿਮਰਨ ਹੀ ਕਰਾਂਗੇ, ਹੋਰ ਕੋਈ ਕੰਮ ਨਹੀਂ ਕਰਾਂਗੇ। ਹੁਣ ਸਾਡੀ ਆਤਮਾ